ਚੰਗਾ ਰਮਨ, ਮੈਂ ਫਿਰ ਚੱਲਦਾ ਵਾਂ। ਜੇ ਤੇ ਜੋਤ ਆ ਗਈ ਤੇ ਠੀਕ ਆ, ਨਾ ਆਈ ਤੇ ਫਿਰ ਮੇਰਾ ਵੀ ਕੀ ਵੱਸ ਵਾ।
ਕੋਈ ਗੱਲ ਨਹੀਂ, ਤੁਸੀਂ ਹੌਲੀ ਨਾਲ ਸਮਝਾਇਓ ਵੀ ਪੁੱਤ, ਗਲਤੀਆਂ ਹੋ ਹੀ ਜਾਂਦੀਆਂ ਵਾ। ਜੇ ਤੇਰੀ ਮੰਮੀ ਵੱਧ ਘੱਟ ਬੋਲੀ ਆ ਤੇ ਗਾੜੀ ਤੋਂ ਇਹੋ ਜਿਹੀ ਗਲਤੀ ਨਹੀਂ ਹੁੰਦੀ।
ਜੇ ਤੇ ਤੂੰ ਆਪਣਾ ਸੁਧਾਰ ਕਰਨਾ ਵਾ ਤੇ ਠੀਕ ਵਾ, ਜੇ ਨਹੀਂ ਉੱਥੇ ਕੰਮ ਰੱਖਣਾ ਤੇ ਫਿਰ ਕਾਹਨੂੰ ਉਹਨੂੰ ਲਿਆਉਣਾ ਵਿਚਾਰੀ ਨੂੰ ਉੱਥੋਂ?
ਉਹ ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਗੀ ਕਰਦੀ, ਤੁਸੀਂ ਇੱਕ ਵਾਰ ਉਹਨੂੰ ਘਰ ਲੈ ਆਓ।
ਚੱਲ ਮੈਂ ਵੇਖਦਾ ਜਾ ਕੇ
ਆਹ, ਕੋਈ ਨਹੀਂ, ਜੇ ਉਹ ਗੁੱਸੇ ਵਿੱਚ ਵੀ ਹੋਣਗੇ ਤੇ ਆਪ ਥੋੜੇ ਜਿਹਾ ਚੁੱਪ ਕਰ ਜਾਈਦਾ ਹੁੰਦਾ ਵਾ।
ਚਲੋ।
ਆ ਜਾਓ ਮਾਸੜ ਜੀ, ਬਹਿ ਜਾਓ।
ਹੋਰ ਲਵਲੀ, ਕੀ ਹਾਲ ਚਾਲ ਨੇ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਬਸ ਕਿਰਪਾ। ਬਾਕੀ ਪਰਿਵਾਰ ਕਿੱਥੇ ਆ?
ਇੱਥੇ ਅੰਦਰ ਹੀ ਆ। ਤੁਸੀਂ ਸੁਣਾਓ, ਠੀਕ ਠਾਕ ਸਾਰੇ?
ਹਾਂ, ਵਧੀਆ, ਸਭ ਠੀਕ ਠਾਕ ਆ।
ਇਕੱਲੇ ਆਏ ਜੇ?
ਆ, ਮੈਂ ਇਕੱਲਾ ਹੀ ਆਇਆ ਵਾਂ।
ਅੱਛਾ ਅੱਛਾ।
ਜੋਤ ਗਈ ਹੈ ਕਿਤੇ?
ਨਹੀਂ ਨਹੀਂ, ਅੰਦਰ ਹੀ ਆ।
ਮਾਰਿਓ ਆਵਾਜ਼।
ਜੋਤ, ਆਇਓ ਹਾਂ ਬਾਹਰ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਹਾਂ, ਵਧੀਆ।
ਬਹਿ ਜਾਓ।
ਪਿੰਡ ਕਿੱਦਾਂ, ਮੰਮੀ ਹੋਣੀ ਠੀਕ ਠਾਕ ਨੇ?
ਹਾਂ, ਠੀਕ ਆ। ਹਾਂ, ਸਤਿ ਸ਼੍ਰੀ ਅਕਾਲ।
ਦਲਜੀਤ ਨੂੰ ਲੈ ਆਉਂਦੇ ਨਾਲ ਤੁਸੀਂ।
ਦਲਜੀਤ ਨੂੰ ਕੀ ਪੁੱਤ ਲਿਆਉਣਾ ਸੀ, ਮੈਂ ਤੇ ਆਉਂਦਾ ਨਹੀਂ ਸੀ।
ਹਾਂਜੀ।
ਤੇ ਤੇਰੀ ਮਾਸੀ ਹੋਣਾਂ ਨੇ ਨਾ ਮੈਨੂੰ ਬਦੋ ਬਦੀ ਭੇਜਿਆ ਵਾ।
ਅੱਛਾ।
ਵੀ ਜਾ ਕੇ ਤੇ ਜੋਤ ਦਾ ਪਤਾ ਲੈ ਕੇ ਆਓ ਵੀ ਠੀਕ ਠਾਕ ਵਾ।
ਤੇ ਮਾਸੜ ਜੀ, ਕੱਲ੍ਹ ਉੱਥੋਂ ਹੀ ਆਈ ਆ, ਠੀਕ ਠਾਕ ਹੀ ਹੋਣੀ ਆ ਵਿਚਾਰੀ ਨੂੰ, ਹੋਰ ਇਹਨੂੰ ਕੀ ਹੋਣਾ।
ਤੇ ਨਾਲੇ ਮੈਂ ਸੋਚਿਆ ਵੀ ਉੱਥੇ ਮਿਲ ਗਿਲ ਆਉਂਦਾ ਉਹਨਾਂ ਨੂੰ।
ਚਲੋ ਵਧੀਆ ਕੀਤਾ ਤੁਸੀਂ ਆਏ ਜੇ ਤੇ।
ਗੱਲ ਵਾ ਪੁੱਤ ਇੱਦਾਂ, ਪਤਾ ਤੁਹਾਨੂੰ ਵੀ ਹੈਗਾ ਸਾਰਾ ਤੇ ਜੋਤ ਨੂੰ ਵੀ ਹੈਗਾ ਜੋ ਘਰ ਦੇ ਵਿੱਚ ਹੁੰਦਾ ਰਿਹਾ।
ਹਾਂਜੀ।
ਇਹਦੇ ਵਿੱਚ ਪੁੱਤ ਦੱਸ ਮੇਰਾ ਕੋਈ ਕਸੂਰ ਹੈਗਾ?
ਨਹੀਂ ਨਹੀਂ ਡੈਡੀ ਜੀ।
ਉਹ ਤਾਂ ਅੱਗੇ ਵਿਚਾਰੀ ਕਹਿੰਦੀ ਆ ਵੀ ਡੈਡੀ ਤੇ ਕੋਈ ਗੱਲ ਕਰਦਾ ਹੀ ਨਹੀਂ ਆ ਮੇਰੇ ਨਾਲ। ਤੇ ਬਾਕੀ ਇਹ ਆ, ਤੁਸੀਂ ਆਪ ਸਿਆਣੇ ਜੇ, ਹੁਣ ਹੱਥ ਬੰਨਣ ਦਾ ਕੋਈ ਹੈਗਾ ਤਰੀਕਾ?
ਜੇ ਮਾਸੜ ਜੀ ਉਹਨਾਂ ਨੂੰ ਇੰਨਾ ਹੀ ਦੁੱਖ ਸੀ ਤੇ ਉਹ ਨਾ ਘਲਾਉਂਦੇ, ਚਾਹੇ ਤੇ ਫਿਰ ਆਪ ਨਾਲ ਲੈਣ ਆਉਂਦੇ। ਹੁਣ ਸਾਡੀ ਤੇ ਮਾਸੜ ਜੀ ਧੀ ਆ, ਅਸੀਂ ਤਾਂ ਹੁਣ ਕਿਸੇ ਪਾਸੇ ਧੱਕਾ ਦੇਣਾ ਨਹੀਂ ਆ, ਅਸੀਂ ਤਾਂ ਹੁਣ ਇੱਥੇ ਰੱਖਣੀ ਆ ਨਾ।
ਓਏ ਉਹ ਤੇ ਗੱਲ ਪੁੱਤ ਤੁਹਾਡੀ ਠੀਕ ਆ, ਇਸੇ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਆਪਣੀ ਵਿਚਾਰ ਕਰ ਲਓ ਘਰ ਵੀ ਕੀ ਕਰਨਾ।
ਕੋਈ ਗੱਲ ਨਹੀਂ ਮਾਸੜ ਜੀ, ਉਹਦੇ ਵਿਚਾਰ ਕਰਾਂਗੇ ਹੀ ਹੋਣਾ ਹੀ, ਪਰ ਜਿਹੜਾ ਧੱਕਾ ਹੋਇਆ ਵਾ ਨਾ, ਉਹ ਨੀ ਨਾ ਜਰਿਆ ਜਾਣ ਡਿਆ ਸਾਡੇ ਕੋਲ। ਮੁਖਤਿਆਰ ਭਾਈ ਤੇ ਜਾਂਦੇ ਹੀ ਨਹੀਂ ਸੀ ਘਰ, ਉਹ ਕਹਿੰਦੇ ਵੀ ਪਹਿਲਾਂ ਥਾਣੇ ਜਾਣਾ ਵਾ।
ਠੀਕ।
ਉਹ ਤੇ ਮਸਾਂ ਮੈਂ ਖੜੇ ਉੱਥੇ, ਮੈਂ ਰਿਸ਼ਤੇਦਾਰੀ ਦਾ ਮਾਮਲਾ ਵਾ।
ਉਹ ਲਵਲੀ, ਤੇਰੇ ਹੁੰਦਿਆਂ ਉਹ ਬੋਲਣੋਂ ਹਟਦੀਆਂ ਸੀ, ਉਹ ਤੇ ਮੈਂ ਆਇਆ ਤੇ ਉਹਨਾਂ ਦੀ ਗਲਤੀ ਕੱਢੀ ਤੇ ਫਿਰ ਚੁੱਪ ਕੀਤੀਆਂ।
ਤੁਸੀਂ ਮਾਸੜ ਜੀ ਬਾਅਦ ਚੋਂ ਆਏ ਜੇ, ਪਹਿਲਾਂ ਇੰਨਾ ਬੋਲੇ ਆ ਨਾ ਕੋਈ ਕਹਿਣ ਦੀ ਗੱਲ ਨਹੀਂ ਆ। ਤੁਸੀਂ ਆਪ ਦੱਸੋ ਕਿੰਨੀ ਵਾਰੀ ਉੱਥੇ ਮੈਂ ਗਿਆ, ਕਦੀ ਗੱਲ ਕੀਤੀ ਕੋਈ?
ਨਹੀਂ, ਗੱਲ ਨਹੀਂ ਕੀਤੀ, ਮੈਂ ਕਿੱਦਾਂ ਕਹਿੰਦਾ ਵੀ ਕੀਤੀ ਸੀ।
ਇੱਕ ਮਾਸੀ ਆ, ਉਹ ਰਹਿੰਦੀ ਉੱਥੇ ਆ, 3 ਦਿਨ ਉਹਦੇ ਹੱਥ ਬੰਨ੍ਹ ਕੇ ਰੱਖੇ ਉਹਨਾਂ ਨੇ। ਹੈਂ, ਕੀ ਪਤਾ ਕਿਹੜੇ ਹਾਲਾਂ ਨਾਲ ਉਹਨੇ ਫੋਨ ਫੜਿਆ ਤੇ ਫੇਰ ਸਾਨੂੰ ਫੋਨ ਕੀਤਾ, ਤੇ ਤੁਸੀਂ ਸਾਨੂੰ ਫੋਨ ਕਰ ਦਿੰਦੇ ਵੀ ਇੱਥੇ ਆਹ ਕੰਮ ਹੋਣ ਡਿਆ ਜੀ।
ਉਹ ਪੁੱਤ ਲਵਲੀ, ਗੱਲ ਜੋ ਤੂੰ ਕਹਿਣ ਡਿਆ ਬਿਲਕੁਲ ਸਹੀ ਆ, ਪਰ ਮੇਰੀ ਉੱਥੇ ਵਾਹ ਪੇਸ਼ ਨਹੀਂ ਸੀ ਜਾਂਦੀ। ਉਹ ਸਾਰਾ ਪਰਿਵਾਰ ਇੱਕ ਪਾਸੇ ਸੀ, ਮੈਂ ਇਕੱਲਾ ਸੀ।
ਤੇ ਉਹ ਤਾਂ ਮਾਸੜ ਜੀ ਠੀਕ ਵਾ, ਪਰ ਫੋਨ ਤੇ ਤੁਹਾਡੇ ਕੋਲ ਹੈ ਹੀ ਨਾ।
ਉਹ ਫੋਨ ਹੈਗਾ ਸੀ, ਉਹ ਤਾਂ ਤੈਨੂੰ ਮੈਂ ਦੱਸਣ ਡਿਆ ਵੀ ਜੇ ਮੈਂ ਕੋਈ ਗੱਲਬਾਤ ਕਰਦਾ ਸੀ ਉਹ ਮੇਰੇ 'ਤੇ ਪਹਿਰਾ ਰੱਖਦੇ ਸੀ ਪੂਰਾ।
ਜੇ ਤੁਸੀਂ ਸੱਚ ਪੁੱਛੋ ਨਾ, ਮੁਖਤਿਆਰ ਭਾਈ ਤੇ ਮੈਂ ਇਹੋ ਪਤਾ ਕਰਨ ਗਏ ਸੀ ਕਿ ਉੱਥੇ ਕੀ ਬਣ ਡਿਆ ਵਾ, ਪਰ ਇਹ ਸੀ ਵੀ ਜੋਤ ਮੈਨੂੰ ਦੱਸਣ ਲੱਗੀ ਸੀ।
ਅੱਛਾ।
ਤੇ ਉਧਰੋਂ ਸੰਦੀਪ ਭਾਬੀ ਆ ਗਈ।
ਠੀਕ ਆ।
ਉਧਰੋਂ ਫੇਰ ਆਲੇ ਟਾਲੇ ਪੈ ਗਈ ਗੱਲ। ਇਹਦੇ ਵਿਚਾਰੀ ਡਰ ਡਰ ਹੀ ਰਹਿੰਦੀ ਰਹੀ ਆ ਉੱਥੇ।
ਮਾਸੜ ਜੀ, ਅਸੀਂ ਤਾਂ ਕੋਈ ਗੱਲ ਹੀ ਨਹੀਂ ਕਰਦੇ ਰਹੇ ਵੀ ਚਲੋ ਕੋਈ ਗੱਲ ਨਹੀਂ ਆ, ਪਰ ਫਿਰ ਵੀ ਸਾਡੀ ਧੀ ਹੀ, ਸਾਨੂੰ ਦੁੱਖ ਤੇ ਹੈਗਾ ਹੀ ਨਾ ਇਹਦਾ, ਕਿੱਦਾਂ ਵਿਚਾਰੀ ਉੱਥੇ ਟਾਈਮ ਕੱਢਿਆ ਇਹਨੇ।
ਇਹ ਗੱਲਾਂ ਤੇ ਪੁੱਤ ਮੈਂ ਸਹਿਮਤ ਹਾਂ, ਇਹ ਗੱਲ ਦਾ ਤਾਂ ਮੈਨੂੰ ਪਤਾ
ਜੇ ਇਹੋ ਕੰਮ ਸਮਝੋ ਵੀ ਤੁਹਾਡੀ ਧੀ ਨਾ ਹੋਵੇ ਤੇ ਫਿਰ ਤੁਹਾਨੂੰ ਦੁੱਖ ਲੱਗੂਗਾ ਕਿ ਨਾ ਲੱਗੂਗਾ? ਇਹਦੇ ਵਿਚਾਰੀ ਦਾ ਮਾਂ ਪਿਓ ਵੀ ਹੈ ਨਹੀਂ ਸਿਰ ਤੇ, ਤੇ ਭਰਾ ਭਰਜਾਈ ਹੋ ਕੇ ਫਰਜ਼ ਨਿਭਾਉਂਦੇ ਆ ਸਾਰੇ।
ਲੱਗੂਗਾ।
ਉਹ ਤਾਂ ਚਲੋ ਹੁਣ ਇਹਦੀ ਕਿਸਮਤ ਮਾੜੀ ਸੀ ਵੀ ਉਹ ਰਿਹਾ ਨਹੀਂ ਵਿਚਾਰਾ ਇੱਥੇ।
ਵੇਖ ਗੱਲ ਵਾ ਪੁੱਤ ਇੱਦਾਂ, ਮੈਂ ਜੋਤ ਨੂੰ ਲੈਣ ਨਹੀਂ ਆਇਆ, ਠੀਕ ਹੈ ਕਿ ਨਹੀਂ? ਮੈਨੂੰ ਉਹਨਾਂ ਨੇ ਕਿਹਾ ਤੇ ਮੈਂ ਆ ਗਿਆ।
ਹਾਂਜੀ।
ਬਾਕੀ ਤੁਹਾਡੀ ਆਪਸ 'ਚ ਉਹਦੀ ਸਹਿਮਤੀ ਹੋਊਗੀ ਤੇ ਨਾਲ ਚੱਲ ਜੂਗੀ, ਨਹੀਂ ਤੇ ਤੁਹਾਡੀ ਮਰਜ਼ੀ ਹੈ ਘਲਾਉਣਾ ਨਹੀਂ ਘਲਾਉਣਾ।
ਉਹ ਨਹੀਂ ਮਾਸੜ ਜੀ, ਜਿੱਦਾਂ ਦੇ ਉੱਥੇ ਕੰਮ ਹੋ ਗਏ ਆ ਨਾ, ਆਪਾਂ ਤਾਂ ਨੀਗਾ ਕੁੜੀ ਉੱਥੇ ਘਲਾਉਣੀ ਹੁਣ। ਚਲੋ ਮਾਸੜ ਜੀ ਤੁਸੀਂ ਆਏ ਜੀ, ਆਓ ਭਗਤ ਅਸੀਂ ਤੁਹਾਡੀ ਕਰਨ ਦੇ ਆ। ਜੇ ਤਾਂ ਤੁਸੀਂ ਜ਼ਿੰਮੇਵਾਰੀ ਚੁੱਕਦੇ ਜੇ ਤੇ ਅਸੀਂ ਤੁਹਾਡੇ ਨਾਲ ਘੱਲ ਦਿੰਦੇ ਹਾਂ।
ਵੇਖ ਲਵਲੀ, ਮੈਂ ਇਹ ਜ਼ਿੰਮੇਵਾਰੀ ਦੇ ਵਿੱਚ ਨਹੀਂ ਆਉਂਦਾ ਕਿ ਜੇ ਮੈਂ ਇੱਥੋਂ ਕਹਿ ਕੇ ਲੈ ਜਾ ਵੀ ਉਹ ਸੁਧਰ ਜਾਣਗੇ, ਉਹਨਾਂ ਨੇ ਜੇ ਸੁਧਰਨਾ ਇਹ ਗੱਲ ਮੇਰੀ ਪੱਕੀ ਜੀ।
ਹਾਂਜੀ।
ਉਹ ਨਹੀਂ ਨਹੀਂ, ਅਸੀਂ ਕੁੜੀ ਨਹੀਂ ਫਿਰ ਘਲਾਉਣੀ ਮਾਸੜ ਜੀ ਏਦਾਂ। ਜੇ ਤੁਸੀਂ ਜ਼ਿੰਮੇਵਾਰੀ ਪੂਰੀ ਚੁੱਕਦੇ ਆ ਵੀ ਹਾਂ ਵੀ ਕੱਲ ਨੂੰ ਕੁੜੀ ਨੂੰ ਕੋਈ ਵੀ ਆਂਚ ਨਾ ਆਊਗੀ, ਫਿਰ ਤੇ ਅਸੀਂ ਘਲਾਉਂਦੇ ਆ ਨਾਲ। ਤੇ ਜੇ ਅੱਗੇ ਵਾਂਗੂ ਤੁਸੀਂ ਕੰਮ ਕਰਨਾ ਵਾ ਵੀ ਉਹਦੇ ਹੱਥ ਬੰਨ੍ਹ ਤੇ ਕਦੀ ਉਹਨੂੰ ਰੋਟੀ ਪਾਣੀ ਨਾ ਦਿੱਤਾ ਚੱਜ ਨਾਲ, ਤਾਨੇ ਮਿਹਣੇ ਮਾਰਦੇ ਰਹੇ, ਤੇ ਅਸੀਂ ਨਹੀਂ ਕੁੜੀ ਘਲਾਉਣੀ ਏਦਾਂ।
ਵੇਖ ਪੁੱਤ, ਮੈਂ ਨਹੀਂ ਇਹ ਜ਼ਿੰਮੇਵਾਰੀ ਚ ਆਉਂਦਾ, ਮੈਂ ਲੈਣ ਨਹੀਂ ਆਇਆ। ਬਾਕੀ ਤੁਸੀਂ ਜੋ ਸੋਚਣਾ ਵਾ, ਤੁਹਾਡੀ ਧੀ ਭੈਣ ਵਾ, ਤੁਸੀਂ ਆਪਣਾ ਵੇਖੋ ਵੀ ਕੀ ਕਰਨਾ ਇਹਦਾ।
ਉਹ ਤਾਂ ਚਲੋ ਕੋਈ ਨਾ ਕੋਈ ਕਰਾਂਗੇ ਹੀ ਅਸੀਂ। ਉਹ ਤੇ ਹੁਣ ਇਹਦੀ ਸਹਿਮਤੀ ਆ ਨਾ।
ਹੁਣ ਵੇ ਲਵਲੀ, ਮੈਂ ਇੱਥੋਂ ਲੈ ਜਾ, ਜਾਂਦਿਆਂ ਨੂੰ ਫੇਰ ਉਹ ਕਹਿਣ ਵੀ ਇਹ ਕਿੱਧਰ ਆ ਗਈ ਆ, ਉਹ ਇਹਨੂੰ ਤੰਗ ਕਰਨ, ਤੇ ਫੇਰ ਤੁਸੀਂ ਕਹਿਣਾ ਵੀ ਮਾਸੜ ਜੀ ਅਸੀਂ ਤੁਹਾਡੇ ਕਹਿਣ ਤੇ ਭੇਜਿਆ ਸੀ।
ਹਾਂਜੀ, ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਿਆ ਵਾਂ।
ਤੇ ਨਾ ਹੀ ਉਹਨਾਂ ਨੇ ਸੁਧਰਨਾ ਹੀ ਆ।
ਮਾਸੀ ਨੂੰ ਅਸਲ 'ਚ ਲਾਲਚ ਵਾ ਪੈਸੇ ਦਾ, ਗੁੱਸਾ ਨਾ ਕਰਿਓ ਮੇਰੀ ਗੱਲ ਦਾ।
ਨਹੀਂ ਨਹੀਂ, ਗੁੱਸਾ ਕਰਦਾ ਯਾਰ।
ਤਾਂ ਹੀ ਤੇ ਉਹ ਕਹਿਣ ਡੇ ਸੀ ਪੈਲੀ ਲਿਆ ਕੇ ਦਿੰਨੇ ਆ। ਪਹਿਲਾਂ ਉਹਨਾਂ ਦੀਆਂ ਗੱਲਾਂ ਹੋਰ ਸੀ, ਜਦੋਂ ਪੈਸੇ ਆ ਗਏ ਤੇ ਉਦੋਂ ਸਾਰਿਆਂ ਦੀਆਂ ਗੱਲਾਂ ਬਦਲ ਗਈਆਂ।
ਬਾਕੀ ਗੱਲ ਆ ਲਵਲੀ ਇਹ, ਜੇ ਤੁਸੀਂ ਆਖੋ ਨਾ ਵੀ ਉਹ ਤੁਹਾਨੂੰ ਲੈਣ ਆਉਣਗੇ ਜੋਤ ਨੂੰ, ਉਹਨਾਂ ਨਹੀਂ ਆਉਣਾ।
ਆਹ ਤੇ ਬਸ ਠੀਕ ਆ ਫਿਰ, ਗੱਲ ਤੇ ਮੁੱਕੀ ਇੱਕ ਹਿਸਾਬ ਦੀ ਕਿ।
ਆਹ ਤੇ ਉਹਨਾਂ ਲੈਣ ਨਹੀਂ ਆਉਣਾ ਤੇ ਅਸੀਂ ਘਲਾਉਣੀ ਨਹੀਂ ਏਦਾਂ।
ਹਾਂ, ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਤੇ ਅਸੀਂ ਕਿੱਧਰ ਨੂੰ ਜਾਣਾ?
ਜੇ ਤੇ ਪੂਰੀ ਜ਼ਿੰਮੇਵਾਰੀ ਦੇ ਨਾਲ ਖੜਨਗੇ ਤੇ ਫਿਰ ਠੀਕ ਆ।
ਇਹ ਤੁਸੀਂ ਹੁਣ ਆਪਣਾ ਪੜਿਆ ਵਿਚਾਰ ਲਓ ਵੀ ਕੀ ਕਰਨਾ।
ਮਾਸੜ ਜੀ ਵੇਖੋ, ਹੁਣ ਧੀ ਆ ਸਾਡੀ, ਠੀਕ ਆ ਨਾ?
ਹਾਂਜੀ।
ਸਾਨੂੰ ਤਾਂ ਹੁਣ ਇਹਦਾ ਦੁੱਖ ਵਾ।
ਲਵਲੀ, ਜਿਹੜੀ ਲੜਾਈ ਦੀ ਜੜ ਵਾ ਨਾ, ਸਾਰੀ ਮਾਸੀ ਆ ਸਾਡੇ ਘਰ 'ਚ।
ਘਰ ਤੇ ਉਹਨੇ ਉਜਾੜਤਾ ਵਾ ਤੇ ਅਜੇ ਵੀ ਤੁਸੀਂ ਉੱਥੇ ਭਾਲਿਆ ਵਾ।
ਪਰ ਮੈਂ ਉੱਥੇ ਕਹਿ ਨਹੀਂ ਨਾ ਸਕਦਾ ਉਹਨੂੰ ਕੁਛ ਵੀ ਜਾਂ ਇੱਥੋਂ ਚੱਲ ਜਾ।
ਜਦੋਂ ਦੀ ਮਾਸੜ ਜੀ ਉਹ ਆਉਣ ਲੱਗੀ ਆ ਨਾ, ਉਦੋਂ ਦਾ ਇੱਕ ਪੱਤ ਸ਼ੁਰੂ ਹੋਇਆ ਵਾ ਘਰ 'ਚ।
ਚਲੋ ਲਵਲੀ, ਮੈਂ ਹੁਣ ਚੱਲਦਾ ਵਾਂ, ਜੇ ਕੋਈ ਗਲਤੀ ਹੋ ਗਈ ਤੇ ਭਰਾ ਮਾਫ ਕਰਿਓ।
ਉਹ ਨਹੀਂ ਨਹੀਂ ਮਾਸੜ ਜੀ, ਕੋਈ ਗੱਲ ਨਹੀਂ, ਜਾਓ ਤੁਸੀਂ ਚਾਹ ਤੇ ਬਣਾ ਕੇ ਲਿਆਓ।
ਹਾਂਜੀ, ਮੈਂ ਬਣਾ।
ਨਹੀਂ, ਚਾਹ ਨਹੀਂ ਹੁਣ ਮੈਂ ਪੀਣੀ।
ਉਹ ਪੀ ਲਓ ਘੁੱਟ।
ਉਹ ਨਹੀਂ, ਮੈਂ ਜਾ ਕੇ ਉਹਨਾਂ ਨੂੰ ਦੱਸਾਂ ਵੀ ਜੋਤ ਨਹੀਂ ਆਈ ਮੇਰੇ ਨਾਲ।
ਬਹਿ ਜਾਓ ਮਾਸੜ ਜੀ, ਚਾਹ ਪੀ ਕੇ ਜਾਇਓ।
ਉਹ ਕਹਿੰਦੇ ਆ ਵੀ ਸਾਰਾ ਪਰਿਵਾਰ ਆਊਗਾ ਤੇ ਫੇਰ ਭੇਜਣੀ ਆ।
ਆਹੋ,
ਠੀਕ ਆ ਕਿ ਨਹੀਂ? ਹਾਂ, ਚੰਗਾ ਫਿਰ ਤੁਸੀਂ ਹੁਣ ਆਪਣੀ ਨਾ ਮਰਜ਼ੀ ਕਰਿਓ।
ਚਲੋ ਠੀਕ ਆ।
ਮੰਮੀ, ਡੈਡੀ ਨਾ ਤਾਂ ਫੋਨ ਚੁੱਕਣ ਡੇ ਹੋ ਤੇ ਬਾਹਰੋਂ ਹੋ ਕੇ ਆਇਆ ਵਾਂ, ਅਜੇ ਤੱਕ ਨਹੀਂ ਉਹ ਆਏ।
ਦਲਜੀਤ, ਜਿਹੜੇ ਹਿਸਾਬ ਨਾਲ ਇੱਥੋਂ ਗਏ ਆ ਨਾ, ਐਡੀ ਸੌਖੀ ਤਾਂ ਉਹਨੇ ਵੀ ਨਹੀਂ ਆਉਣਾ, ਕਈ ਪਾਪੜ ਵੇਲਣੇ ਪੈਣੇ ਆ। ਅਜੇ ਤਾਂ ਪਹਿਲੀ ਵਾਰਾਂ ਗਏ ਆ, ਕੀ ਪਤਾ ਕਿੰਨੇ ਕੁ ਫੇਰੇ ਮਰਵਾਉਣੇ ਉਹਨਾਂ ਨੇ।
ਜਿੱਦਾਂ ਉਹ ਫੋਨ ਤੇ ਗੱਲਾਂ ਕਰਨ ਡਈ ਨਾ, ਮੈਨੂੰ ਨਹੀਂ ਲੱਗਦਾ ਆਊਗੀ ਉਹ।
ਚੱਲ ਕੋਈ ਗੱਲ ਨਹੀਂ, ਤੇਲ ਵੇਖੋ, ਤੇਲ ਦੀ ਧਾਰ ਵੇਖੋ। ਹੁਣ ਤੇਰਾ ਪਿਓ ਗਿਆ ਵਾ, ਕੋਈ ਨਾ ਕੋਈ ਗੱਲ ਤੇ ਉਹਦੇ ਨਾਲ ਕਰਨਗੇ ਹੀ ਨਾ ਵੀ ਜਾਂ ਅਸੀਂ ਘਲਾਉਣੀ ਆ ਕਿ ਨਹੀਂ।
ਮੰਮੀ, ਡੈਡੀ ਵੀ ਨੇ ਉਹਨਾਂ ਦੀ ਗੱਲ ਕਰਨੀ ਆ।
ਕਿਉਂ ਉਹਨਾਂ ਦੀ ਕਰਨੀ ਆ?
ਤੁਹਾਨੂੰ ਪਤਾ ਕਿ ਇੱਥੇ ਕੀ ਕਰਦੇ ਸੀ।
ਆਪੇ ਆਣ ਕੇ ਦੱਸਦੇ ਆ, ਨਾ ਹੋਊ ਤੇ ਚਾਰ ਬੰਦੇ ਇਕੱਠੇ ਕਰਾਂਗੇ।
ਮੰਮੀ, ਬੰਦੇ ਇਕੱਠੇ ਕੀਤੇ ਨਾ ਤੇ ਅਸੀਂ ਝੂਠੇ ਪੈਣਾ ਹੀ ਆ।
ਸਾਡੀ ਬਦਨਾਮੀ ਹੋਣੀ ਮੰਮੀ।
ਅਸੀਂ ਨਹੀਂ, ਅਸੀਂ ਕਿਹੜੀ ਗੱਲੋਂ ਝੂਠੇ ਪੈਣਾ ਵਾ? ਅਸੀਂ ਇਹ ਗੱਲ ਨਾ ਕਵਾਂਗੇ ਵੀ ਇਹਨੇ ਪੈਸੇ ਡੀਕੇ ਤੇ ਪੈਸੇ ਆ ਗਏ ਤੇ ਉੱਡ ਗਈ ਆ। ਵੀ ਜਿਹੜਾ ਬੱਧਾ ਸੀ ਉਹ ਕਿਹੜਾ ਕਿਸੇ ਕੋਲ ਪ੍ਰੂਫ ਹੈਗਾ ਵਾ, ਕੀ ਦੱਸੂਗੀ?
ਇਹ ਤੇ ਗੱਲ ਹੈਗੀ, ਪਰ ਮੰਮੀ ਸੁਣੀ ਉਹਦੀ ਜਾਣੀ ਆ ਨਾ।
ਲੈ ਦੱਸ, ਉਹਦੀ ਕਿੱਦਾਂ ਸੁਣੀ ਜਾਣੀ ਆ? ਸਾਡੀ ਨਾ ਸੁਣੀ ਜਾਊਗੀ? ਦੋਵਾਂ ਧਿਰਾਂ ਦੀ ਅਗਲੇ ਸੁਣਦੇ ਹੁੰਦੇ ਆ।
ਉਹ ਸਾਰਿਆਂ ਇਹੋ ਕਹਿਣਾ ਵਾ ਕਿ ਰਫੜ ਸਾਰਾ ਪੈਸੇ ਦਾ ਵਾ, ਜਾਂ ਉਹ ਲੈ ਜਾਂ ਆਪਾਂ ਲੈ ਜਾਈਏ।
ਫਿਰ ਏਦਾਂ ਕਰੇ, ਸਾਨੂੰ ਅੱਧੇ ਦੇ ਦੇ ਤਾਂ ਅੱਧੇ ਆਪ ਰੱਖ ਲੈ, ਕੰਮ ਨਿਬੇੜੇ।
ਮੰਮੀ, ਅਸੀਂ ਵੀ ਨਾ ਜ਼ਿਆਦਾ ਕਾਹਲੀ ਕਰ ਲਈ ਆ।
ਸੰਦੀਪ, ਸਾਡੇ ਕੋਲ ਕੋਈ ਗਲਤੀ ਨਹੀਂ ਗੀ ਹੋਈ। ਉਹ ਮੀਣੀ ਜੀ ਬੜੀ ਤੇਜ਼ ਸੀ, ਸਾਡੀਆਂ ਗੱਲਾਂ ਸੁਣਦੀ ਰਹੀ। ਪਿਆਰ ਦੇ ਨਾਲ ਮੈਨੂੰ ਬੜਾ ਭਰਮਾਇਆ, ਮੰਮੀ ਜੀ ਮੇਰਾ ਪਿੰਡ ਜਾਣ ਨੂੰ ਜੀ ਕਰਦਾ ਵਾ। ਮੈਨੂੰ ਕੀ ਪਤਾ ਸੀਗਾ ਵੀ ਕਿਉਂ ਕਹਿਣ ਡਈ ਆ। ਉਹ ਜਿਹੜੇ ਕੰਮ ਇੱਥੇ ਕੀਤੇ ਨਾ ਉਹਨੇ ਫੋਨ ਤੇ, ਉਹ ਪਿੰਡ ਜਾ ਕੇ ਕਰਨੇ ਸੀ ਤੇ ਤੁਹਾਨੂੰ ਦੋਵਾਂ ਜਾਣਿਆਂ ਨੂੰ ਭਜਾਉਣਾ ਸੀ। ਉਹ ਤਾਂ ਚੰਗਾ ਹੋਇਆ ਵੀ ਤੁਸੀਂ ਗਏ ਨਹੀਂ, ਤੇਰਾ ਵੀ ਦਿਮਾਗ ਕੰਮ ਕਰ ਗਿਆ।
ਚੰਗਾ ਬਹਾਨਾ ਲਾਤਾ ਸੀ।
ਆਹੋ, ਜੇ ਤੁਹਾਡੇ ਨਾਲ ਕੋਈ ਅਬੀ ਨਬੀ ਉੱਥੇ ਹੋ ਜਾਂਦੀ ਤਾਂ ਫੇਰ ਕੌਣ ਜ਼ਿੰਮੇਵਾਰ ਸੀ?
ਬਹਾਨਾ ਤਾਂ ਉਹ ਬਹਾਨਾ ਤਾਂ ਮੰਮੀ ਤੁਸੀਂ ਲਾਤਾ, ਦੋ ਜਣੀਆਂ ਤੁਸੀਂ, ਤੁਹਾਡੇ ਦੋਵਾਂ ਕੋਲ ਧਿਆਨ ਨਹੀਂ ਰੱਖਿਆ ਗਿਆ, ਪਤਾ ਨਹੀਂ ਕਿੱਦਾਂ ਫੋਨ ਕਰ ਲਿਆ ਉਹਨੇ।
ਵੇ ਦਲਜੀਤ, ਮੈਂ ਤਾਂ ਆਪਣਾ ਫੋਨ ਹੱਥ ਚੋਂ ਛੱਡਦੀ ਨਹੀਂ ਹਾਂ, ਮੈਨੂੰ ਪਤਾ ਸੀ ਇਹਦਾ ਬਲਾ ਦਾ।
ਕੀ ਪਤਾ ਰਾਤ ਸੁੱਤੇ ਪਏ ਨਹੀਂ ਕਰ ਲਿਆ ਉਹਨੇ।
ਤੁਹਾਡੇ ਫੋਨ ਤੋਂ ਫੋਨ ਗਿਆ ਉਹਨੂੰ, ਲਵਲੀ ਨੂੰ।
ਮੇਰੇ ਫੋਨ ਤੋਂ ਗਿਆ ਵਾ?
ਹਾਂਜੀ।
ਵੀ ਉਹਦੀਆਂ ਤੇ ਚਾਰ ਅੱਖਾਂ ਵਾ, ਦੋ ਅੱਗੇ ਤੇ ਦੋ ਪਿੱਛੇ, ਉਹ ਤੇ ਰਾਤ ਵੀ ਨਹੀਂ ਸੌਂਦੀ। ਜਦੋਂ ਬੰਦੇ ਕੋਲ ਪੈਸਾ ਆ ਜਾਂਦਾ ਸ਼ਦਾਈ ਹੋ ਜਾਂਦਾ ਵਾ।
ਉਹਨੇ ਸੌਣਾ ਕਿੱਥੋਂ ਸੀ?
ਉਹ ਹੋ ਗਈ ਸੀ ਸ਼ਦੈਣ ਵੀ 40 ਲੱਖ ਦਵਾ ਦਵ ਲੈ ਕੇ ਤੇ ਉੱਡ ਜਾਵਾਂ।
ਸੌਣਾ ਉਹਨੇ ਕਿੱਥੋਂ ਸੀ? ਉਹਨੇ ਆਪਣੇ ਭਰਾ ਨੂੰ ਦੱਸ ਕੇ ਰਹਿਣਾ ਸੀ।
ਭਰਾ ਵੀ ਵੇਖਿਆ ਕਿੱਦਾਂ ਗੱਲਾਂ ਕਰਦਾ ਸੀ, ਕਿੱਦਾਂ ਤੇਰੀ ਮਾਸੀ ਨੂੰ ਗੱਲਾਂ ਕੀਤੀਆਂ ਉਹਨੇ। ਮੈਂ ਤਾਂ ਸ਼ਰਮ 'ਚ ਮਰ ਗਈ ਵੀ ਸਿਆਣੀ ਬਿਆਣੀ, ਉਹਨੂੰ ਤਾਂ ਮੈਂ ਹੀ ਸੱਦਿਆ ਵੀ ਭੈਣ ਜੀ ਆਓ ਤੇ ਮੇਰੀ ਗੱਲ ਸੁਣ ਜਾਓ। ਇਹ ਕੱਲ ਦਾ ਛੋਕਰਾ ਈ ਉਹ ਤੇ ਜ਼ਬਾਨ ਏਡੀ ਲੰਮੀ ਆ ਉਹਦੀ।
ਮੈਂ ਇੱਥੇ ਹੈ ਨਹੀਂ, ਜੇ ਮੈਂ ਇੱਥੇ ਹੁੰਦਾ ਨਾ ਮੈਂ ਚੰਗੀ ਤਰ੍ਹਾਂ ਲੂਣ ਦੇਣਾ ਸੀ ਉਹਨੂੰ।
ਚੱਲ ਪੁੱਤ, ਚੰਗਾ ਹੋਇਆ ਤੂੰ ਇੱਥੇ ਨਹੀਂ ਆ। ਗੁੱਸੇ ਦੇ ਵਿੱਚ ਨਾ ਬੰਦੇ ਕੋਲ ਕਈ ਵੱਧ ਘੱਟ ਗੱਲਾਂ ਨਿਕਲ ਜਾਂਦੀਆਂ ਵਾ। ਜੇ ਇੱਥੇ ਰੌਲਾ ਪਾਉਣ ਡੈ ਪੈਂਦੇ ਤੇ ਚੰਗੇ ਲੱਗੀਦਾ ਵਾ? ਤੇਰੀਆਂ ਚਾਚੀਆਂ ਤਾਈਆਂ ਕੀ ਕਹਿੰਦੀਆਂ? ਉਹਨਾਂ ਦੀਆਂ ਤਾਂ ਅੱਗੇ ਜ਼ਬਾਨਾਂ ਏਡੀਆਂ ਏਡੀਆਂ ਵਾ, ਸਵਾਦ ਲੈਂਦੀਆਂ।
ਮੰਮੀ ਉਹ ਵੀ ਤੇ ਰੌਲਾ ਪਾਉਣ ਡਿਆ ਸੀ, ਜੇ ਆਪਾਂ ਪਾ ਲੈਂਦੇ ਫਿਰ ਕੀ ਹੋ ਜਾਣਾ ਸੀ? ਪਤਾ ਲੱਗਾ ਹੀ ਲੋਕਾਂ ਨੂੰ ਹੁਣ।
ਉਹ ਮਸਲਾ ਤੇ ਤੇਰੇ ਪਿਓ ਨੇ ਸੁਲਝਾ ਲਿਆ, ਨਹੀਂ ਤੇ ਮੈਂ ਹੀ ਭਜਾ ਦੇਣਾ ਸੀਗਾ। ਇਹ ਆਣ ਕੇ ਉਹਨਾਂ ਵੱਲ ਹੋ ਗਏ, ਨਹੀਂ ਤੇ ਵੇਖ ਨਾ ਕਿੱਦਾਂ ਜਾਂਦੇ ਸੀ ਦੁੜਕਦੇ ਇੱਥੋਂ।
ਜਦੋਂ ਪਤਾ ਹੈ ਡੈਡੀ ਨੂੰ ਸਾਡੀ ਗਲਤੀ ਆ ਤੇ ਚੁੱਪ ਕਿਤੇ ਰਹਿੰਦੇ, ਕੋਈ ਨਾ ਕੋਈ ਗੱਲ ਨਿਬੜਦੀ ਨਾ।
ਗਲਤੀ ਤੁਹਾਡੇ ਦੋਵਾਂ ਦੀ ਸੀ।
ਡੈਡੀ ਤੇ ਮਿਰਚ ਕਸੂਰ ਕਰਦੇ ਸੀ।
ਤੁਸੀਂ ਕੋਈ ਇੱਥੇ ਗੱਲ ਕਰਨ ਲੱਗੇ, ਉਹਨੇ ਸੁਣ ਲਿਆ। ਇਹ ਤੋਂ ਹੀ ਸਾਰਾ ਪਵਾੜਾ ਪੈ ਗਿਆ।
ਆਹ ਸੰਦੀਪ, ਸਾਡੀ ਜਾਣੇ ਬਲਾ ਵੀ ਇਹ ਬਲਾ ਸੁਣ ਡਈ ਆ, ਇਹ ਕਿਤੇ ਕੰਧ ਨਾਲ ਲੱਗੀ ਸੀ। ਅਸੀਂ ਤਾਂ ਮਾਂ ਪੁੱਤ ਵਿਹਾਰੀ ਗੱਲਾਂ ਹੀ ਕਰਨ ਡਏ ਹਾਂ।
ਉਹ ਚੱਲ ਮੰਮੀ ਹੁਣ ਇਹ ਆ ਕਿਤੇ ਆ ਜਾਵੇ ਇੱਕ ਵਾਰੀ।
ਚੱਲ ਹੁਣ ਨਾ ਸਾਰੇ ਜੀ ਮਿੱਠੇ ਪਿਆਰੇ ਹੋ ਜਾਣਗੇ ਜੇ ਆ ਜਾਊਗੀ ਤੇ। ਹੁਣ ਇਹਨੂੰ ਕੌੜਾ ਮੂੰਹ ਨੀ ਆਪਾਂ ਮਾਰਨਾ।
ਮੰਮੀ ਮਿਲਦੇ ਪੈਸੇ ਮਿਲਣ, ਨਹੀਂ ਮਿਲਦੇ ਨਾ ਮਿਲਣ, ਇਹਨੂੰ ਕੱਖ ਨਾ ਕਿਉਂ ਹੁਣ ਜੇ ਆ ਗਈ ਤੇ।
ਚੱਲ ਕੋਈ ਨੀ, ਮੈਂ ਵੀ ਤੇਰੀ ਮਾਂ ਵਾਂ, ਪੈਸੇ ਤੇ ਨਹੀਂ ਇਹਨੂੰ ਦੇਣ ਦਿੰਦੀ, ਇੱਕ ਵਾਰ ਆ ਲੈਣ ਦੇ।
ਤੁਸੀਂ ਡੈਡੀ ਨੂੰ ਫੋਨ ਕਰਨਾ ਸੀ ਇੱਕ ਵਾਰੀ।
ਉਹ ਕੀਤਾ ਫੋਨ ਹੈ ਨਹੀਂ ਚੁੱਕਣ ਦੇ, ਮੈਂ ਤਾਂ ਆਉਣ ਡੇ ਹੋਣੇ ਆ।
ਮਾਸੜ ਜੀ ਆਏ ਸੀ ਨਾ ਅੱਜ, ਤੇ ਉਹਨਾਂ ਮਾੜੀ ਚੰਗੀ ਕੋਈ ਨਹੀਂ ਗੱਲ ਕੀਤੀ ਉਦਾਂ। ਉਹਨਾਂ ਨੂੰ ਕਿਤੇ ਮਾਸੀ ਹੋਣਾ ਜ਼ੋਰ ਪਾਇਆ ਹੋਣਾ ਵਾ ਵੀ ਤੁਸੀਂ ਉਹਨਾਂ ਦਾ ਸਾਥ ਦਿੱਤਾ ਤੇ ਹੁਣ ਤੁਸੀਂ ਲੈ ਕੇ ਆਓ ਉਹਨੂੰ। ਤੇ ਉਹਨਾਂ ਇੱਥੇ ਆਣ ਕੇ ਇਹੋ ਕਿਹਾ ਵਾ ਵੀ ਮੇਰੇ ਜ਼ਿੰਮੇਵਾਰੀ ਤੇ ਨਾ ਤੁਸੀਂ ਘੱਲੋ ਜੋਤ ਨੂੰ, ਤੇ ਤੁਸੀਂ ਆਪਣਾ ਪੜਿਆ ਵਿਚਾਰ ਲਓ। ਜਿੱਦਾਂ ਵੀ ਤੁਹਾਡਾ ਵਾਰਾ ਖਾਂਦੀ ਆ। ਤੇ ਅਸੀਂ ਇਹੋ ਗਾੜੀਆਂ ਆਖਿਆ ਵੀ ਅਸੀਂ ਘੱਲਣਾ ਤੇ ਹੈ ਨਹੀਂ ਉੱਥੇ, ਤੇ ਅੱਗੇ ਕਿਹੜਾ ਤੁਸੀਂ ਚੰਗਾ ਕਰਨ ਦੇ ਜੇ ਕੁੜੀ ਨਾਲ। 3 ਦਿਨ ਕੁੜੀ ਨੂੰ ਮੈਂ ਕਿਹਾ ਬੰਨ ਕੇ ਰੱਖਿਆ ਤੁਸੀਂ, ਤੇ ਮਾਸੜ ਜੀ ਤੁਸੀਂ ਫੋਨ ਕਰ ਦਿੰਦੇ ਮੈਨੂੰ। ਆਂਦੇ ਇਹ ਮੇਰੀ ਵਾਹ ਪੇਸ਼ ਨਹੀਂ ਜਾਣ ਦਿੱਤੀ ਉਹਨਾਂ ਨੇ, ਤੇ ਮੈਂ ਫੋਨ ਤੇ ਤੁਹਾਡੇ ਕੋਲ ਹੈ ਹੀ ਨਾ। ਪਰ ਇਹ ਵੀ ਹੋਰ ਨਹੀਂ ਕੋਈ ਗੱਲ ਕੀਤੀ ਉਹਨਾਂ ਨੇ ਤੇ ਚਲ ਗਏ ਮੁੜ ਕੇ ਇੱਥੋਂ।
ਚਲੋ ਇੰਨਾ ਤਾਂ ਹੈਗਾ ਨਾ, ਕੋਈ ਤੇ ਹੈ ਸਿਆਣਾ ਉਹਨਾਂ ਦੇ ਵਿੱਚ।
ਉਹ ਆਹੋ, ਉਹ ਤੇ ਅੱਗੇ ਵੀ ਨਹੀਂ ਕੋਈ ਗੱਲਬਾਤ ਕਰਦਾ, ਜੋ ਦੱਸਦੀ ਹੁੰਦੀ ਸੀ ਨਾ ਪਹਿਲਾਂ ਵੀ।
ਹੂੰ ਹੂੰ ਹੂੰ
ਤੇ ਉਹਨਾਂ ਕਿਤੇ ਜ਼ੋਰ ਪਾਇਆ ਤਾਂ ਹੀ ਵਿਚਾਰਾ ਆ ਗਿਆ ਫਿਰ ਇੱਥੇ। ਭਾਜੀ, ਉਹਨਾਂ ਤੇ ਇਹ ਵੀ ਗੱਲ ਕਹਿਤੀ ਜਾਂਦੇ ਜਾਂਦੇ ਨੇ ਵੀ ਕੁੜੀ ਦਾ ਉੱਥੇ ਵਸੇਬਾ ਹੈ ਨਹੀਂ ਜੀ, ਤੇ ਨਾ ਹੀ ਉੱਥੇ ਤੁਸੀਂ ਘੱਲਿਓ, ਕਿਉਂ ਵੀ ਉਹ ਸੁਧਰਨ ਵਾਲੇ ਤੇ ਹੈ ਨਹੀਂ ਆ।
ਹੂੰ ਹੂੰ ਹੂੰ।
ਉਹਨਾਂ ਨੂੰ ਪੈਸੇ ਦਾ ਲਾਲਚ ਵਾ ਤੇ ਪੈਸੇ ਦੇ ਲਾਲਚ ਨੂੰ ਹੀ ਉਹ ਸੱਦਣ ਡੇ ਆ ਵੀ ਕਿਸੇ ਤਰੀਕੇ ਨਾਲ ਪੈਸਾ ਹੱਥ 'ਚ ਆ ਜੇ।
ਚਲੋ ਇਹ ਵੀ ਵਧੀਆ ਹੋ ਗਿਆ, ਇਹ ਵੀ ਆਪ ਹੀ ਗੱਲ ਕਲੀਅਰ ਕਰਤੀ ਉਹਨਾਂ ਨੇ ਆ ਕੇ।
ਹਾਂਜੀ।
ਠੀਕ ਨੀ? ਇੱਦਾਂ ਕਰ ਲਵਲੀ ਵੀ, ਤੂੰ ਨਾ ਜੋਤ ਦਾ ਜਿਹੜਾ ਅਕਾਊਂਟ ਹੈ ਨਾ, ਇੱਥੇ ਆਪਣੇ ਲਾਗੇ ਪਿੰਡ 'ਚ ਬ੍ਰਾਂਚ ਖੁਲ੍ਹਾ ਲਾ।
ਹਾਂਜੀ। ਅੱਛਾ ਜੀ।
ਠੀਕ ਹੈ ਨਾ? ਤੇ ਜਦੋਂ ਉਹ ਗੱਲ ਹੀ ਨਿਬੇੜ ਗਏ ਆ।
ਆਹੋ, ਗੱਲ ਤੇ ਨਿਬੜੀ ਇੱਕ ਹਿਸਾਬ ਦੀ ਵੀ ਉਹਨਾਂ ਨੇ ਤੇ ਆਉਣਾ ਨਹੀਂ।
ਆਉਣਾ ਨਹੀਂ, ਉਹਨਾਂ ਨੇ ਆਉਣਾ ਨਹੀਂ ਤੇ ਅਸੀਂ ਭੇਜਣਾ ਨਹੀਂ ਜੋਤ ਨੂੰ।
ਆਹੋ, ਕੋਈ ਗੱਲ ਨਹੀਂ, ਇਦਾਂ ਕਰ ਲੈਂਦੇ ਜਿੱਦਾਂ ਤੁਸੀਂ ਕਹਿੰਦੇ ਜੀ।
ਠੀਕ ਹੈ ਨਾ?
ਆਹ।
ਤੇ ਬਾਕੀ ਜੋਤ ਨਾਲ ਵੀ ਸਲਾਹ ਕਰ ਲੈਂਦੇ ਹਾਂ।
ਹਾਂਜੀ।
ਜੋਤ ਕੀ ਕਹਿੰਦੀ ਆ, ਤੇ ਉਹ ਤੇ ਆਪ ਹੀ ਜਵਾਬ ਦੇ ਗਏ ਆ ਨਾ ਫਿਰ ਇੱਕ ਹਿਸਾਬ ਨਾਲ ਕਿ ਸਾਡੀ ਕੋਈ ਗਰੰਟੀ ਨਹੀਂ ਓ।
ਹਾਂਜੀ ਹਾਂਜੀ, ਆਪ ਹੀ ਦੇ ਗਏ ਇੱਕ ਹਿਸਾਬ ਦਾ ਕਿ ਜਦੋਂ ਉਹਨਾਂ ਦੇ ਘਰ ਦਾ ਮੈਂਬਰ ਹੀ ਕਹਿਣ ਡਿਆ ਵਾ ਵੀ ਉੱਥੇ ਵਸੇਬਾ ਹੀ ਹੈ ਨਹੀਂ ਕੁੜੀ ਦਾ, ਤੇ ਫਿਰ ਘੱਲਣ ਦਾ ਤੇ ਕੋਈ ਫਾਇਦਾ ਹੀ ਹੈ ਨਹੀਂ ਉੱਥੇ।
ਹੂੰ ਹੂੰ ਬਿਲਕੁਲ ਬਿਲਕੁਲ।
ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਤੇ ਫਿਰ ਕਿੱਥੋਂ ਚੱਲਾਂਗੇ ਅਸੀਂ?
ਕੋਈ ਫਾਇਦਾ ਨਹੀਂ। ਤੁਸੀਂ ਨਾ ਆਪਣੇ ਲਾਗੇ ਜਿਹੜੀ ਬ੍ਰਾਂਚ ਆ ਉਹ ਕਰ ਲਓ, ਉੱਥੇ ਅਕਾਊਂਟ ਕਰਾਓ ਜੋਤ ਦਾ ਤੇ ਪੈਸੇ ਉਹਦੇ ਵਿੱਚ ਟ੍ਰਾਂਸਫਰ ਕਰਾ ਸਾਰੇ।
ਹਾਂਜੀ, ਕੋਈ ਗੱਲ ਨਹੀਂ, ਇਦਾਂ ਕਰਾ ਲੈਂਦੇ।
ਹੋਰ ਹੋਰ ਜੋਤ ਬਹੂ, ਤੇਰਾ ਕੀ ਵਿਚਾਰ ਆ?
ਭਾਜੀ, ਤੁਹਾਨੂੰ ਵੀ ਸਾਰਾ ਕੁਝ ਪਤਾ ਵਾ ਵੀ ਉਹ ਕਿੱਦਾਂ ਦੇ ਇਨਸਾਨ ਨੇ।
ਹੂੰ।
ਜੇ ਅਸੀਂ ਕਹੀਏ ਵੀ ਉਹ ਸੁਧਰ ਜਾਣਗੇ ਜਾਂ ਮੈਂ ਉੱਥੇ ਚਲ ਜੂੰਗੀ, ਮੇਰੇ ਨਾਲ ਫਿਰ ਤੋਂ ਪਿਆਰ ਨਾਲ ਰਹਿਣਗੇ, ਇਹ ਗੱਲ ਤੇ ਹੋਣੀ ਨਹੀਂ ਆ। ਤੇ ਦੂਜੀ ਗੱਲ ਇਹ ਆ ਵੀ ਉਹ ਭਾਵੇਂ ਜਿੰਨਾ ਮਰਜ਼ੀ ਕਹੀ ਜਾਣ ਵੀ ਜੋਤ ਇੱਥੇ ਆ ਜੇ, ਹੁਣ ਜਿੱਦਾਂ ਡੈਡ ਜੀ ਆਏ ਸੀ, ਉਹ ਵੀ ਵਿਚਾਰੇ ਕਹਿਣ ਦੇ ਸੀ, ਤੇ ਮੇਰਾ ਮਨ ਨਹੀਂ ਮੰਨਦਾ ਹੈਗਾ। ਮੈਨੂੰ ਤੇ ਸੰਦੀਪ ਦੀਦੀ ਨੇ ਫੋਨ ਵੀ ਕੀਤਾ ਸੀ ਤੇ ਮੈਂ ਮਨਾ ਕਰਤਾ ਸੀ। ਮੈਂ ਕਿਹਾ ਸੀ ਵੀ ਮੈਂ ਇੱਥੇ ਹੁਣ ਨਹੀਂ ਆਉਣਾ ਹੈਗਾ, ਤੇ ਜੇ ਮੰਨ ਲਓ ਕੱਲ੍ਹ ਨੂੰ ਉੱਥੇ ਚਲ ਵੀ ਜਾਵਾਂ, ਕੋਈ ਨੁਕਸਾਨ ਹੋ ਜੇ ਤੇ ਫਿਰ ਕੀ ਕਰੂੰਗੀ? ਮੇਰੇ ਕੋਲੋਂ ਨਾ ਵੀਰ ਜੀ ਨੂੰ ਹੋਰ ਤੰਗੀ ਨਹੀਂ ਦਿੱਤੀ ਜਾਂਦੀ। ਬਾਕੀ ਵੀਰ ਜੀ ਆਪ ਸਿਆਣੇ ਨੇ, ਜਿੱਦਾਂ ਉਹਨਾਂ ਦਾ ਮਨ ਆ ਨਾ, ਉੱਦਾਂ ਹੀ ਕਰ ਲੈਣ।
ਠੀਕ ਹੈ ਫਿਰ, ਕੋਈ ਗੱਲ ਨਹੀਂ ਜੋਤ। ਲਵਲੀ, ਤੈਨੂੰ ਜਿਹੜਾ ਮੈਂ ਕੰਮ ਦੱਸਿਆ ਨਾ, ਉਹ ਕਰਾ ਲਾ ਤੂੰ।
ਹਾਂਜੀ, ਕੋਈ ਗੱਲ ਨਹੀਂ, ਉਦਾਂ ਹੀ ਕਰ ਲੈਂਦੇ ਭਾਜੀ।
ਠੀਕ ਆ, ਬਸ ਇਹੋ ਗੱਲ ਹੀ ਜੋਤ ਨੂੰ ਪੁੱਛਣਾ ਸੀ, ਤੇ ਜੋਤ ਦਾ ਜਿੱਦਾਂ ਦਿਲ ਕਰੇਗਾ ਉੱਦਾਂ ਹੀ ਕਰਨਾ।
ਹਾਂਜੀ, ਕੋਈ ਗੱਲ ਨਹੀਂ, ਪਹਿਲਾਂ ਖਾਤੇ ਵਾਲਾ ਕੰਮ ਕਰਾ ਲੈਂਦੇ ਆ ਨਾ, ਬਾਕੀ ਦੀ ਬਾਅਦ ਚ ਵੇਖ ਲਾਂਗੇ।
ਠੀਕ ਹੈ ਨਾ? ਹੋਰ ਹੋਰ। ਅਸੀਂ ਕਿਉਂ ਕੁੜੀ ਨੂੰ ਉੱਥੇ ਭੇਜੀਏ ਯਾਰ, ਜਦੋਂ ਉਹ ਆਪ ਹੀ ਇੱਦਾਂ ਗੱਲਾਂ ਕਰਨ ਡੇ ਆ ਕੇ।
ਹਾਂਜੀ, ਨਹੀਂ, ਉੱਥੇ ਘੱਲਣ ਦਾ ਕੋਈ ਮਤਲਬ ਹੀ ਹੈ ਨਹੀਂ ਹੁਣ ਤੇ।
ਠੀਕ ਹੈ ਨਾ? ਨਹੀਂ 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 ਨਹੀਂ। ਬਾਕੀ ਲਵਲੀ, ਮੈਂ ਤੇ ਮਹਾਰਾਜ ਅੱਗੇ ਇਹੋ ਹੱਥ ਜੋੜਨਾ ਕਿ ਸੱਚੇ ਪਾਤਸ਼ਾਹ ਜੋਤ ਨੂੰ ਕੋਈ ਚੰਗਾ ਜੀ ਮਿਲ ਜੇ ਅੱਗੇ, ਹੈ ਨਾ?
ਹਾਂਜੀ। ਹਾਂਜੀ।
ਤੇ ਚਲੋ ਇਹਦਾ ਵਿਚਾਰੀ ਦਾ ਟਾਈਮ ਵਧੀਆ ਪਾਸ ਹੋ ਜਾਏਗਾ, ਬੜੀ ਮੁਸੀਬਤ ਝੱਕੀ ਆ।
ਹਾਂਜੀ।
ਤੇ ਤੁਸੀਂ ਵੀ ਦੋਵਾਂ ਜਣਿਆਂ ਨੇ ਬੜਾ ਸਾਥ ਦਿੱਤਾ ਵਿਚਾਰੀ ਦਾ।
ਹਾਂਜੀ, ਸਾਥ ਫਿਰ ਦੇਣਾ ਪੈਣਾ ਸੀ ਭਾਜੀ, ਕੀ ਕਰਨਾ ਸੀ।
ਹਾਂ।
ਤੇ ਇਦਾਂ ਕਰਨਾ ਵਾ, ਪੈਸੇ ਟ੍ਰਾਂਸਫਰ ਕਰਾ ਕੇ ਨਾ ਆ ਲਾਗੇ ਸਾਡੀ ਆਪਣੀ ਪੈਲੀ ਆ, ਇੱਥੇ ਫਿਰ ਕਮਰੇ ਦੋ ਪਾ ਦਾਂਗੇ ਇਹਨਾਂ ਨੂੰ, ਕੀ ਕਰ ਲੈਣਾ, ਇੱਥੇ ਰਹੀ ਜਾਏ ਫਿਰ।
ਹਾਂਜੀ। ਬਿਲਕੁਲ। ਠੀਕ ਆ। ਹਾਂ ਹਾਂ, ਠੀਕ ਆ। ਠੀਕ ਆ।
ਹਾਂਜੀ।
ਉਹ ਕੋਈ ਗੱਲ ਨਹੀਂ, ਡੈਡੀ ਆਉਣ ਡੇ ਹੋਣੇ ਆ, ਤਾਂ ਹੀ ਨਹੀਂ ਫੋਨ ਚੁੱਕਣ ਡੇਗੇ।
ਤਾਂ ਹੀ ਨੀ ਚੁੱਕਣ ਡੇ ਹੋਣੇ।
ਲਓ ਆ ਹੀ ਗਈ ਆ।
ਆ ਗਏ ਜੇ?
ਹਾਂਜੀ।
ਆ ਜਾ ਇੱਥੇ ਆ ਜਾ ਸੰਦੀਪ। ਮੇਰੀ ਗੱਲ ਸੁਣੋ, ਦੱਸੋ ਮੈਨੂੰ ਕੀ ਗੱਲ ਹੋਈ ਉੱਥੇ?
ਗੱਲ ਰਮਨ ਕਾਹਦੀ ਹੋਣੀ ਆ, ਤੁਹਾਡਾ ਨਾ ਮਾਂ ਪੁੱਤਾਂ ਦੇ ਬੇੜੀਆਂ 'ਚ ਵੱਟੇ ਪਏ ਆ। ਇੱਥੋਂ ਤੱਕ ਨੌਬਤ ਨਹੀਂ ਆਉਣੀ। ਤੁਸੀਂ ਉਹਨੂੰ ਬੱਧਾ ਕਿਉਂ ਪਹਿਲੋਂ ਇਹ ਦੱਸੋ ਮੈਨੂੰ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਕੰਮ ਨਾ ਕਰੋ ਤੇ ਤੁਸੀਂ ਕਹਿੰਦੇ ਕੋਈ ਗੱਲ ਨਹੀਂ, ਅਸੀਂ ਉਹਨੂੰ ਫੋਨ ਨਹੀਂ ਫੜਨ ਦੇਣਾ, ਅਸੀਂ ਐਉਂ ਨਹੀਂ ਕਰਨ ਦੇਣਾ। ਉਹਨਾਂ ਨੇ ਮੈਨੂੰ ਸਾਫ਼-ਸਾਫ਼ ਕਹਿ ਤਾ ਵਾ ਵੀ ਅਸੀਂ ਆਪਣੀ ਕੁੜੀ ਨਹੀਂ ਆ ਭੇਜਣੀ। ਮੈਂ ਕਿਹਾ ਵੀ ਆਪਣੀ ਮਰਜ਼ੀ ਵੇਖ ਲਓ, ਭੇਜਣੀ ਤੇ ਨਹੀਂ। ਤੇ ਨਾਲੇ ਮੈਨੂੰ ਕਹਿੰਦੇ ਸੀ ਵੀ ਤੂੰ ਉਹਨਾਂ ਨੂੰ ਨਾਲ ਲੈ ਕੇ ਆਉਣਾ ਸੀ, ਜਿਹੜੀਆਂ ਇੰਨੀਆਂ ਬੋਲਦੀਆਂ ਸੀ ਉੱਦਣ, ਤੇ ਮੈਂ ਉੱਥੇ ਕੀ ਜਵਾਬ ਦਿੰਦਾ? ਹੁਣ ਮੈਂ ਸਿਆਣਾ ਬਿਆਣਾ ਵਾਂ, ਮੈਂ ਤਾਂ ਨਾ ਲੈਣ ਗਿਆ, ਮੇਰੀ ਤੇ ਬੇਇੱਜ਼ਤੀ ਹੋ ਗਈ ਕਿ ਨਹੀਂ ਇੱਕ ਹਿਸਾਬ ਦੀ, ਜਿਹੜੀ ਉਹਨਾਂ ਕੁੜੀ ਨਹੀਂ ਭੇਜੀ ਮੇਰੇ ਨਾਲ।
ਨਾ ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ? ਕੋਈ ਗੱਲ ਨਹੀਂ, ਜੇ ਮੈਨੂੰ ਜਾਣਾ ਵੀ ਪਊ ਨਾ ਤੇ ਮੈਂ ਚਲ ਜੂੰਗੀ। ਗਲਤੀ ਤਾਂ ਤੁਹਾਡੀ ਹੋਈ ਜਿਹੜਾ ਆਣ ਕੇ ਤੇ ਉਹਨਾਂ ਵੱਲ ਹੋ ਗਏ ਤੁਸੀਂ, ਨਹੀਂ ਤੇ ਮੈਂ ਕੁੜੀ ਜਾਣ ਨਹੀਂ ਸੀ ਦੇਣੀ ਤੇ ਪੈਸੇ ਵੀ ਮੈਂ ਕਢਾ ਲੈਣੇ ਸੀਗੇ। ਉਹਨਾਂ ਦੋਵਾਂ ਜਾਣੇ ਦੇ ਸਾਲੇ ਭਣਵਈਏ ਦੀ ਮੈਂ ਦੌੜ ਚੰਗੀ ਲਵਾਉਣੀ ਸੀ। ਵੇਖਦੇ ਕਿੱਦਾਂ ਜਾਂਦੇ ਸੀ ਇੱਥੋਂ।
ਰਮਨ ਮੇਰੀ ਗੱਲ ਸੁਣ, ਜੋ ਹੋਇਆ ਚੰਗਾ ਹੋਇਆ ਵਾ। ਤੂੰ ਇੱਥੇ ਨਾ ਨਾ ਜਾਣ ਦਿੰਦੀ, ਆ ਨਾਲ ਹੀ ਥਾਣਾ ਵਾ, ਉਹਨਾਂ ਚੁੱਕਿਆ ਉਹ ਮਾਰਨਾ ਸੀ, ਦੋ ਪੋਟੇ ਲਿਖ ਕੇ ਦੇਣੇ ਸੀ ਉਹਨਾਂ ਨੇ।
ਮਾਰਨਾ ਸੀ ਨਾ। ਆਹੋ, ਉਹਨਾਂ ਦੇ ਪਿਓ ਦਾ ਰਾਜ ਸੀਗਾ।
ਡੈਡੀ ਇੰਨੀ ਛੇਤੀ ਵੀ ਨਹੀਂ ਮਾਰ ਦੇਣਾ ਚੁੱਕ ਕੇ।
ਮੈਂ ਨਾ ਕਹਿੰਦੀ ਵੀ ਸੋਨਾ ਲੈ ਕੇ ਭੱਜਣ ਲੱਗੀ ਸੀ, ਮੇਰੀ ਜ਼ਬਾਨ ਹੈ ਨਹੀਂ।
ਕੋਈ ਸਬੂਤ ਹੈਗਾ ਵਾ? ਇਹ ਉਹਨੂੰ ਬੰਨਿਆ ਸੀ।
ਸਬੂਤ ਕੁੜੀ ਆ ਉਹਨਾਂ ਕੋਲ।
ਮੂੰਹ ਨਾਲ ਉਹਨੇ ਦੱਸਣਾ ਸੀ ਤੇ ਮੂੰਹ ਨਾਲ ਆਪਾਂ ਕਹਿ ਦੇਣਾ ਇਹ ਨਹੀਂ ਬੰਨਿਆ।
ਥਾਣੇ ਵਾਲੇ ਜਿਹੜੇ ਆ ਨਾ, ਇੱਕ ਪੱਖ ਦੀ ਨਹੀਂ ਗੱਲ ਸੁਣੀ ਜਾਂਦੇ ਹੁੰਦੇ, ਉਹਨਾਂ ਦੋਵਾਂ ਤਰ੍ਹਾਂ ਦੀ ਗੱਲ ਸੁਣਨੀ ਹੁੰਦੀ ਆ।
ਚਲੋ ਫਿਰ ਜਾਓ, ਜਾ ਕੇ ਲੈ ਆਓ।
ਕੋਈ ਗੱਲ ਨਹੀਂ, ਲੈ ਆਵਾਂਗੇ ਪੈਸੇ। ਏਡੀ ਛੇਤੀ ਤੇ ਨਹੀਂ ਉੱਥੇ ਮੈਂ ਜਾਣ ਦਿੰਦੀ ਵੀ ਉਹਦਾ ਭਰਾ ਖਰਚੂਗਾ ਮੇਰੇ ਪੁੱਤ ਦੀ ਕਮਾਈ। ਵੇਖੀ ਜਾਓ ਗਾੜੀ ਗਾੜੀ ਬਣਦਾ ਕੀ ਆ।
ਮੰਮੀ ਛੱਡੋ ਪਰਾਂ ਪੈਸੇ, ਤੁਸੀਂ ਇਹ ਸੋਚੋ ਪੈਲੀ ਕਿੱਦਾਂ ਬਚਾਉਣੀ ਆ। ਕੱਲ ਨੂੰ ਕੋਈ ਨਿਆਣਾ ਹੋ ਗਿਆ ਨਾ, ਉਹਨੇ ਪੈਲੀ ਵੀ ਲੈ ਜਾਣੀ ਆ।
ਉਹ ਮੇਰੀ ਗੱਲ ਸੁਣ,
ਵੇ ਪੈਲੀ ਕਿੱਦਾਂ ਬਚਾਉਣੀ ਆ? ਤੇਰੇ ਪਿਓ ਦੇ ਨਾਂ ਪੈਲੀ ਆ, ਆਪੇ ਤੇਰੇ ਨਾਂ ਕਰੂਗਾ ਸਾਰੀ।
ਪੁੱਛੋ ਡੈਡੀ ਕਰਨਗੇ?
ਕਰਨਗੇ, ਕਰਨਗੇ, ਕਿਉਂ ਨਾ?
ਇਹ ਉਹਨਾਂ ਦਾ ਪੱਖ ਪੂਰਦੇ ਆ।
ਜਦੋਂ ਉਹਨੇ ਸਾਡੇ ਘਰ ਆਉਣਾ ਨਹੀਂਗਾ, ਪੈਲੀ ਵੀ ਕਾਹਦੀ ਦਈਏ? ਪੈਸੇ ਤਾਂ ਅੱਗੇ ਲੈ ਗਈ ਆ। ਤੁਸੀਂ ਚੁੱਪ ਕਰਕੇ ਨਾ ਪੈਲੀ ਇਹਦੇ ਨਾਲ ਲਾ ਦਿਓ ਸਾਰੀ।
ਪੈਲੀ ਰਮਨ ਅਜੇ ਨਹੀਂ ਲੱਗਣੀ, ਠੀਕ ਆ ਕਿ ਨਹੀਂ? ਉਧਰ ਦਾ ਜੋਤ ਦਾ ਕੰਮ ਮੁੱਕੂਗਾ ਤੇ ਫੇਰ ਗੱਲ ਬਣਨੀ ਹੈ ਤੁਹਾਡੀ।
ਤੁਸੀਂ ਸਾਰਾ ਕੰਮ ਖਰਾਬ ਕਰਨਾ ਵਾ, ਮੇਰੀ ਸੁਣ ਲਓ ਗੱਲ। ਜੋਤ ਕੋਲ 40 ਲੱਖ ਹੈਗਾ ਵਾ, ਉਹਦੀ ਉਮਰ ਲੰਘ ਜਾਣੀ ਆ ਖਾਂਦਿਆਂ।
ਇਹਨਾਂ ਸਭ ਕੋ ਉਹਨੂੰ ਦੇਣਾ, ਵੇਖ ਲਿਓ ਭਾਵੇਂ।
ਕੱਖ ਨਹੀਂ ਦੇਣਾ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਵਾਂ।
ਰਮਨ ਗੱਲਾਂ ਮੈਨੂੰ ਸਾਰੀਆਂ ਹੀ ਆਉਂਦੀਆਂ ਸੀ, ਮੈਨੂੰ ਸਿਰਫ ਇੱਕ ਸ਼ਰਮ ਮਾਰਦੀ ਆ ਵੀ ਜੇ ਦੋ ਚਾਰ ਬੰਦੇ ਇਕੱਠੇ ਕਰਕੇ ਲਿਆਏ ਤੇ ਕੀ ਜਵਾਬ ਦਊਂਗਾ ਇੱਥੇ ਵੀ ਨਹੀਂ ਮੈਂ ਪੈਲੀ ਦੇਣੀ।
ਲੈ ਦੱਸ ਕਾਹਦਾ ਜਵਾਬ ਦੇਣਾ ਵਾ? ਕਾਹਦੀ ਪੈਲੀ ਬਣਦੀ ਆ? ਜੇ ਅੱਜ ਉਹਦਾ ਚੜਾ ਕੇ ਤੇ ਹੋਰ ਕਰ ਦੇਣਗੇ, ਸਾਡੀ ਜਾਇਦਾਦ ਵਿੱਚ ਉਹਦਾ ਹਿੱਸਾ ਲੈ ਗਈ ਕਿ ਨਹੀਂ ਲੈ ਗਈ?
ਜੇ ਡੈਡੀ ਕੱਲ ਨੂੰ ਦਾ ਕਿਤੇ ਵਿਆਹ ਕਰਤਾ ਫਿਰ ਵੀ ਪੈਲੀ ਦੇਣੀ ਆ।
ਜਦੋਂ ਕਰਤਾ ਫੇਰ ਕਾਹਦੀ ਪੈਲੀ?
ਕਰਨਾ ਵਾ, ਭਰਾ ਭਰਜਾਈ ਨੇ ਪੈਸੇ ਜਿਹੜੇ ਖੋਹ ਖਿੰਝ ਲੈਣੇ ਆ, ਇਹਨੂੰ ਘਰੋਂ ਕੱਢਣਾ ਵਾ। ਅੱਜ ਤੇ ਗਈ ਆ ਨਾ ਬੈਗ ਚੁੱਕ ਕੇ, ਇਹਨੇ ਰੋਣਾ ਵਾ ਅੱਖਾਂ 'ਚ ਘਸੁੰਨ ਦੇ ਦੇ ਕੇ।
ਮੇਰੀ ਗੱਲ ਸੁਣੋ, ਕਿਤੇ ਨਾ ਕਿਤੇ ਵਿਆਹ ਕਰਨਾ ਹੀ ਆ, ਪਿੱਛੇ ਪੈਲੀ ਦੇ ਦੇਣੀ ਉਹਨਾਂ ਨੂੰ।
ਉਹ ਪਹਿਲੋਂ ਵੇਖੋ ਤਾਂ ਸਹੀ ਵੀ ਇੱਥੇ ਭੇਜਦੇ ਆ ਕਿ ਜਾਂ ਵਿਆਹ ਕਰਦੇ, ਕੀ ਕਰਦੇ ਆ।
ਵੀ ਨਾ ਵੀ ਵਿਆਹ ਕਰਨਗੇ ਨਾ।
ਗਏ ਹੀ ਤੁਸੀਂ, ਕਿੰਨਾ ਕੁ ਭੇਜਤਾ ਉਹਨਾਂ ਨੇ?
ਮੈਂ ਤਾਂ ਉੱਥੇ ਬੇਇੱਜ਼ਤੀ ਕਰਾ ਕੇ ਆ ਗਿਆ। ਹੁਣ ਤੁਸੀਂ ਜਾਓ ਦੋਵੇਂ ਮਾਂ ਪੁੱਤ, ਵੇਖੋ ਤਾਂ ਸਹੀ ਉੱਥੇ ਬਣਦਾ ਕੀ ਆ।
ਤੇ ਕੋਈ ਨਹੀਂ, ਜਾਣਾ ਪਊ ਤੇ ਚੱਲ ਜਾਂਗੇ ਦਲਜੀਤ, ਚੱਲ ਜਾਂਗੇ, ਡਰ ਨਹੀਂ ਪਿਆ। ਲਾਗੇ ਛਾਗੇ ਦੱਸ ਕੇ ਆਵਾਂਗੇ ਵੀ ਸਾਡੇ ਨਾਲ ਧੋਖਾ ਕਰਕੇ ਆਏ ਆ।
ਤੁਸੀਂ ਦੱਸਣਾ ਹੀ ਆ ਜਾ ਕੇ ਭਈਆ 40 ਲੱਖ ਮਿਲ ਕੇ ਗਿਆ, ਇੱਥੇ ਲੈ ਕੇ ਆ ਗਈ ਉਹ।
ਇਹਨਾਂ ਦਾ ਜਲੂਸ ਨਾ ਕੱਢ ਤੇ ਗੱਲ ਕਰਿਓ।
ਤੇ ਮੇਰੀ ਗੱਲ ਸੁਣ, ਇੱਥੇ ਜ਼ਬਾਨ ਚਲਾਉਂਦੇ ਨਾ ਮਾਂ ਪੁੱਤ, ਉੱਥੇ ਜਾਓ।
ਮੈਂ ਤਾਂ ਕਹਿਣਾ ਬੰਦੇ ਨੂੰ ਥੋੜਾ ਰੋਂਦੀ, ਉਹ ਤੇ ਪੈਸੇ ਨੂੰ ਰੋਂਦੀ ਸੀ। ਕੋਈ ਨਹੀਂ, ਚਲਾ ਲਾਂਗੇ ਉੱਥੇ ਵੀ।
ਚਲਾ ਲਾਂਗੇ ਉੱਥੇ। ਤੁਸੀਂ ਮਾਂ ਪੁੱਤ ਨਾ ਘਰੇ ਰੌਲਾ ਪਾਉਣ ਵਾਲੇ ਜੇ। ਮੈਂ ਆਇਆ, ਤੁਸੀਂ ਇਹਨਾਂ ਨੇ ਪੁੱਛਿਆ ਵੀ ਚਾਹ ਪਾਣੀ ਪੀਣਾ ਵਾ ਜਾਂ ਕਿੱਦਾਂ, ਆਉਂਦਾ ਕੀ ਬਣ ਗਿਆ ਉੱਥੇ। ਨਾਲੇ ਜਾਓ, ਉੱਥੋਂ ਪਤਾ ਲੱਗ ਜੂ ਤੁਹਾਨੂੰ ਕੀ ਬਣਦਾ।
ਤੇ ਕੋਈ ਗੱਲ ਨਹੀਂ, ਜੇ ਜਾਣਾ ਪਊ ਤੇ ਚੱਲ ਵੀ ਜਾਵਾਂਗੇ, ਐਡਾ ਡਰ ਵੀ ਨਹੀਂ ਪਿਆ। ਸੱਚੇ ਆ ਆਪਣੀ ਥਾਂ ਤੇ, ਝੂਠੇ ਨਹੀਂਗੇ।
ਤੇ ਜੇ ਉੱਥੇ ਗਏ ਤੇ ਪੁੱਛਣਾ ਸੀ ਕੀ ਕਰਕੇ ਆਏ ਉੱਥੇ।
ਇਹ ਘੱਟ ਵਾ, ਇਹਨਾਂ ਖਿੱਚ ਕੇ ਕਿਹਾ ਹੀ ਨਹੀਂ ਹੋਣਾ, ਮੈਨੂੰ ਪਤਾ ਵਾ ਨਾ, ਇਹ ਸਾਡੀ ਗਲਤੀ ਕੱਢ ਆਏ ਹੋਣੇ ਆ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਪਹਿਲਾਂ ਹੀ ਕਿਹਾ ਸੀ ਨਹੀਂ ਆਉਣਾ ਉਹਨੇ।
ਸੰਦੀਪ, ਕੋਈ ਗੱਲ ਨਹੀਂ,
ਜੋ ਕੋ ਜੋ ਕੋ ਡੈਡੀ ਨੇ ਇੱਥੇ ਕੀਤਾ, ਉਹ ਕੋ ਉੱਥੇ ਕਰ ਆਏ ਹੋਣੇ।
ਤੂੰ ਫਿਕਰ ਨਾ ਕਰ, ਮੈਂ ਤੇਰੇ ਵੱਲ ਵਾਂ, ਪੈਲੀ ਤੇ ਤੇਰੇ ਨਾਲ ਲਵਾ ਕੇ ਹੀ ਰਹੂੰਗੀ।